ਆਹ ਵਿੱਚ ਵਿੱਚ ਨਾ ਆਪਣੀ ਪਨੀਰੀ 'ਚ ਥੋੜ੍ਹਾ ਜਿਹਾ ਘਾਹ ਸੀ ਤੇ ਬਈ ਇਹ ਕਿਤੇ ਕਿਤੇ ਨਾ ਭੁਲੇਖੇ ਜਿਹੇ ਨਾਲ ਲਾ ਗਏ। ਊਂ ਤਾਂ ਆਪਣੇ ਵਾਹਣ 'ਚ ਗੰਦ ਨਹੀਂ ਹੋਇਆ, ਪਰ ਆਹ ਭੁਲੇਖੇ ਨਾਲ ਕਈ ਬੂਟੇ ਲੱਗ ਗਏ ਜਾਂ ਪਨੀਰੀ ਦੀ ਗੁੱਟੀ 'ਚ ਆਏ ਸੀ ਤੇ ਉਹਨਾਂ ਨੇ ਉਵੇਂ ਵਾਹਣ 'ਚ ਸੁੱਟ ਤੇ, ਤੇ ਉੱਥੇ ਜੜ ਜਿਹੀ ਲਾ ਗਏ। ਆਹ ਜਿਵੇਂ ਆਹ ਬੂਟਾ ਨਾ, ਇਹ ਪਤਾ ਨਹੀਂ ਇਹ ਨਹਿਰ ਨੂਰ 'ਚ ਆਇਆ ਤਾਂ ਘਾਹ ਕਦੇ ਆਪਣੇ ਵਾਹਣ 'ਚ ਨਹੀਂ ਹੋਇਆ। ਐਤਕੀਂ ਪਨੀਰੀ 'ਚ ਕਾਫੀ ਸੀਗਾ ਤੇ ਉਹ ਜਿਹੜੀਆਂ ਜੜ੍ਹਾਂ ਵਿੱਚੋਂ ਪੱਟ ਪੁੱਟ ਕੇ ਕਈ ਵਾਰੀ ਇਹ ਭੁਲੇਖਾ ਪਾਉਂਦਾ ਝੋਨੇ ਦਾ, ਸੇਮ ਹੀ ਹੈ ਝੋਨੇ ਵਰਗਾ। ਤੇ ਅੱਜ ਮੌਸਮ ਸੀਗਾ ਠੰਡਾ, ਮੀਂਹ ਆਪਣੇ ਥੋੜ੍ਹਾ ਹੀ ਪਿਆ, ਕੋਈ ਜ਼ਿਆਦਾ ਨਹੀਂ ਪਿਆ। ਤੇ ਮੌਸਮ ਹੁਣ ਵੀ ਵੈਸੇ ਪੂਰਾ ਠੰਡਾ। ਮੈਂ ਕਿਹਾ ਚੱਲ ਅੱਜ ਮਨ ਜਿਹਾ ਕਰਦਾ ਝੋਨਾ ਦੇਖ ਕੇ ਵੀ, ਝੋਨਾ ਵੀ ਸੋਹਣਾ ਹੋ ਗਿਆ, ਭਾਵੇਂ ਥੋੜ੍ਹਾ ਮੀਂਹ ਪਿਆ ਪਰ ਝੋਨਾ ਵੀ ਸੋਹਣਾ ਲੱਗਦਾ ਹੁਣ। ਤੇ ਕਈ ਵੀਰ ਆਪਾਂ ਨੂੰ ਵੀਡੀਓ 'ਚ ਇਹ ਕਮੈਂਟ ਕਰਦੇ ਵੀ ਝੋਨਾ ਵਿਰਲਾ, ਇਹ ਬਈ ਵੀਡੀਓ 'ਚ ਥੋੜ੍ਹਾ ਜਿਹਾ ਵਿਰਲਾ ਲੱਗਦਾ ਤੇ ਬਾਕੀ ਬਾਹਲਾ ਵਿਰਲਾ ਵੀ ਨਹੀਂ ਕਹਿ ਸਕਦੇ। ਜੇ ਵਿਰਲਾ ਤਾਂ ਵੇਖਿਓ ਤੁਸੀਂ ਬੂਟਾ ਕਿਵੇਂ ਮਾਰਦਾ, ਕਿਉਂਕਿ ਆਪਾਂ ਸਾਰੀਆਂ ਵੀਡੀਓਜ਼ ਬਣਾਉਂਦੇ ਹੀ ਰਹਿਣਾ। ਬੂਟਾ ਦੇਖਿਓ ਕਿੰਨਾ ਮਾਰਦਾ। ਬਾਕੀ ਇਹ ਆ ਵੀਡੀਓ 'ਚ ਮੈਂ ਅੱਗੇ ਵੀ ਦੇਖਦਾ ਹੁੰਨਾ, ਮੈਨੂੰ ਵੀ ਖੁਦ ਵਿਰਲਾ ਲੱਗਦਾ ਵੀ ਇੰਨਾ ਵਿਰਲਾ ਵੀਡੀਓ 'ਚ। ਤੇ ਪਰ ਊਂ ਜੇ ਦੇਖਾਂਗੇ ਤਾਂ ਝੋਨਾ ਆਪਣਾ ਵਧੀਆ। ਜ਼ਿਆਦੇ ਸੰਘਣੇ 'ਚ ਕੋਈ ਫਾਇਦਾ ਨਹੀਂ ਹੁੰਦਾ ਵੈਸੇ, ਕਿਉਂਕਿ ਬਿਮਾਰੀ ਵੱਧ ਪੈਂਦੀ ਆ। ਆਹ ਬੂਟੇ ਜੇ ਕਾਫੀ ਵੱਧਦੇ ਜਾਂਦੇ ਸੀ, ਇਹ ਨਾ ਦੂਜੇ ਐਂ ਜੜ ਜਿਹੀ ਲਾ ਲੈਂਦੇ ਆ, ਆਹ ਚੀਜ਼ਾਂ ਐਂ ਲਾ ਕੇ ਵੱਧਦਾ ਬਹੁਤ। ਇਹਦਾ ਭਈਆ ਜਿਹਾ ਬਣਿਆ ਫਿਰਦਾ। ਅੱਜ ਮੇਰਾ ਰੰਗ ਵੀ ਸਾਫੇ ਦਾ ਉੱਡਿਆ ਪਿਆ। ਮੈਨੂੰ ਅੱਜ ਆਹ ਹੀ ਮਿਲਿਆ, ਮੈਂ ਆਹ ਹੀ ਬੰਨ੍ਹ ਲਿਆ ਸਿਰ ਤੇ। ਤੇ ਬਾਕੀ ਇਦਾਂ ਹੀ ਕੰਮ ਹੁੰਦੇ ਆ ਆਪਣੇ ਤਾਂ ਕਮਰੇ ਰੌਲੇ, ਜਦੋਂ ਟੌਰ ਕੱਢੀ ਦੀ ਫੁੱਲ ਤੇ ਨਹੀਂ ਤਾਂ ਫਿਰ ਲਿਬੜੇ ਹੀ ਰਹੀਦਾ। ਪਹਿਲਾਂ ਇਹਨੇ ਇੱਧਰ ਨਾਥੇ ਵਾਲੇ ਤੇ ਹਰੀਏ ਵਾਲੇ ਕਾਫੀ ਮੀਂਹ ਪਾਤਾ, ਇੱਥੇ ਫੇਰ ਛਰਾਟਾ ਜਿਹਾ ਹੀ ਆਇਆ। ਹੁਣ ਉਹ ਸਾਹਮਣੇ ਪਿੰਡ ਲੱਗਾ ਪਿਆ, ਇੱਥੇ ਵੀ ਕਣੀਆਂ ਪੈਣ ਲੱਗ ਪਈਆਂ। ਆਸੇ ਪਾਸੇ ਜੇ ਘੁੰਮਦਾ ਹੁਣ ਛਰਾਟੇ ਜਿਹੇ ਆਉਂਦੇ ਜਿਵੇਂ ਸਾਉਣ ਹੁੰਦਾ, ਹਜੇ ਹਾੜ ਮਹੀਨਾ, ਸਾਉਣ ਚੜ੍ਹਨ ਵਾਲਾ। ਰੱਬ ਪਾਉਂਦਾ ਬਈ ਛਰਾਟੇ। ਲਓ ਜੀ, ਸਾਰੇ ਝੋਨੇ 'ਚ ਫਿਰਤਾ ਆਪਾਂ, ਮੋਟੇ ਮੋਟੇ ਸੀਗੇ, ਜ਼ਿਆਦੇ ਹੈ ਨਹੀਂ ਸੀ ਕੋਈ ਬੂਟੇ। ਐਨ ਓਕੇ ਕਰਤਾ ਕੰਮ। ਲਾਈਟ ਵੀ ਵਾਹਵਾ ਟਿਕੀ ਆ, ਫਿਰ ਵੀ ਝੋਨੇ 'ਚ ਪਾਣੀ ਆ, ਸੈਟਿੰਗ ਜਿਹੀ ਕਰਤੀ ਰੱਬ ਨੇ। ਚਲੋ, ਮੌਸਮ ਹੀ ਠੰਡਾ ਹੋਇਆ। ਇਹ ਹੋ ਸਕਦਾ ਵੀ ਮੀਂਹ ਪੈ ਜੇ ਤੇ ਅਸੀਂ ਕੁਛ ਬਾਹਰੋਂ ਲਿਆ ਕੇ ਖਾਈਏ ਨਾ? ਇਹ ਹੋ ਸਕਦਾ ਕਦੇ? ਇਹ ਕਦੇ ਵੀ ਨਹੀਂ ਹੋ ਸਕਦਾ ਵੀ ਮੀਂਹ ਪੈਂਦਾ ਹੋਵੇ। ਮੇਰੇ ਆਉਂਦਿਆਂ ਨੂੰ ਪਲੇਟਾਂ ਪਹਿਲਾਂ ਹੀ ਸਜਾ ਲਈਆਂ ਸਕੂਲੋਂ ਆ ਕੇ। ਕਹਿੰਦੀਆਂ ਅੱਜ ਤਾਂ ਭੁੱਖ ਲੱਗੀ, ਸਮੋਸੇ ਹੀ ਖਾਣੇ, ਰੋਟੀ ਨਹੀਂ ਖਾਣੀ। ਇਹ ਨਹੀਂ ਉਸਤਾਦ? ਹਾਂਜੀ। ਕਿਵੇਂ ਫਿਰ ਪੈਂਦਾ ਮੀਂਹ? ਲਓ ਜੀ, ਮੀਂਹ ਤਾਂ ਥੋੜ੍ਹਾ ਹੀ ਪਿਆ ਤੇ ਬਾਕੀ ਮੌਸਮ ਹੈਗਾ ਪੂਰਾ ਠੰਡਾ। ਤੇ ਇਧਰ ਅਸੀਂ ਕੱਲ੍ਹ ਕਣਕ ਵੀ ਧੋ ਲਈ ਤੇ ਕਣਕ ਅੱਜ ਸਾਨੂੰ ਅੰਦਰ ਸੁੱਕਣੇ ਪਾਉਣੀ ਪਈ, ਕਿਉਂਕਿ ਕਣਕ ਕੱਲ੍ਹ ਸ਼ਾਮ ਨੂੰ ਧੋਤੀ ਆ। ਤੇ ਟਾਈਮ 3 ਵੱਜ ਗਏ। ਇੱਕ ਬ੍ਰੈਡ ਆ, ਬਾਕੀ ਸਮੋਸੇ ਆ। ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਅੱਜ ਜਿਹੜਾ ਮੀਂਹ ਪਿਆ ਤੇ ਕਿਹਨੇ ਕਿਹਨੇ ਪਕੌੜੇ ਘਰੇ ਬਣਾਏ ਆ ਤੇ ਕਿਹੜਾ ਕਿਹੜਾ ਲੈ ਕੇ ਆਇਆ। ਅੱਜ ਤਾਂ ਨਾ ਉੱਥੇ ਸੰਧੂ ਦੇ ਖਤਮ ਹੋ ਗਏ, ਦੁਬਾਰਾ ਦੁਬਾਰਾ ਪਤਾ ਨਹੀਂ ਉਹ ਆਂਹਦਾ ਤਿੰਨ ਵਾਰੀ ਸਮੋਸੇ ਬਣਾ ਲਏ ਆ। ਅੱਜ ਪੂਰੀ ਜ਼ਿਆਦਾ ਡਿਮਾਂਡ ਆ। ਹਾਂ, ਅੱਜ ਮੌਸਮ ਠੰਡਾ, ਜਿਹੜਾ ਕਿਹੜਾ ਅਗਲਾ ਕਹਿੰਦਾ ਅੱਜ ਮੌਸਮ ਠੰਡਾ। ਬਈ ਗਰਮੀ ਬਹੁਤ ਸੀ ਤੇ ਹੁਣ ਰਾਹਤ ਮਿਲੀ। ਉਹ ਸਾਈਡ ਤੇ ਨਿਕਲ ਗਈ, ਚੱਲ ਕੋਈ ਨਹੀਂ। ਤੇ ਕੁਝ ਰਾਹਤ ਮਿਲੀ ਆ ਤੇ ਅਗਲਾ ਕਹਿੰਦਾ ਕੁਛ ਖਾ ਲਈਏ, ਮੌਸਮ ਠੰਡਾ ਹੋ ਗਿਆ ਕਿ ਨਹੀਂ?
ਲਓ ਜੀ, ਜਿਹਨੇ ਜਿਹਨੇ ਸਮੋਸਾ ਖਾਣਾ ਖੁਸ਼ਪ੍ਰੀਤ ਤੋਂ ਸਮੋਸਾ ਲੈ ਸਕਦਾ ਹੈ ਨਾ ਕੋਈ ਚੀਜ਼। ਇਹ ਸਾਡਾ ਵੰਡ ਰਿਹਾ ਸਮੋਸਾ। ਅੱਜ ਤਾਂ ਵੀ ਖੁੱਲੇ ਦਿਲ ਨਾਲ ਹੀ ਪਨੀਰ ਪਾਇਆ। ਮੇਰੇ ਸਮੋਸੇ ਦੇ 3 ਪਨੀਰ ਦੇ ਪੀਸ ਆਏ ਆ। ਤੁਹਾਨੂੰ ਕਿੰਨੇ ਕਿੰਨੇ ਆਏ? ਦੋ ਦੋ?
ਦੋ, ਮੈਨੂੰ ਦੋ।
ਮੈਨੂੰ ਦੋ ਤਿੰਨ ਆਏ।
ਹਾਂ, ਲੈ ਵੀ ਅੱਜ ਤਾਂ ਪਨੀਰ ਵੀ ਖੁੱਲਾ ਡੁੱਲਾ ਦਿਲ ਨਾਲ ਹੀ ਪਾਇਆ ਪਤੰਦਰ ਨੇ।
ਹਾਂਜੀ।
ਲੈ ਵੀ ਮੁੰਡੇ ਦਾ ਅੱਜ ਹੈਪੀ ਬਰਥਡੇ ਹੈ ਇਹਦਾ। ਇਹ ਪ੍ਰੇਮ ਦਾ ਮੁੰਡਾ ਕਿ ਡਾਕਟਰ ਦਾ?
ਦੀਪੇ ਦਾ।
ਹਾਂ ਤਾਂ ਤੇਰੀ ਹੈਪੀ ਬਰਥਡੇ।
Thank you.
Party ਫਿਰ ਹੈਂ?
ਪਾਰਟੀ ਚਲੋ। ਅੱਕੇ।
ਲੈ ਵੀ ਕੇਕ ਕੱਟਣ ਲੱਗੇ ਮੁੰਡੇ। ਆ ਠੰਡਾ ਪਿਆ ਤਾਂ। ਧੰਨਵਾਦ, thank you. ਚਲੋ ਜਾਣ ਮਨਾਓ ਬਰਥਡੇ। ਲੈ ਉਸਤਾਦ ਰੋਜ਼ ਅੰਬ ਅੰਬ ਕਰਦੀ ਸੀ, ਪਹਿਲਾਂ ਸੀ ਗਰਮੀ, ਮੈਂ ਤਾਂ ਨਹੀਂ ਸੀ ਲੈ ਕੇ ਆਉਂਦਾ। ਲੈ ਅੱਜ ਹੈਗਾ ਮੌਸਮ ਠੰਡਾ, ਦੇਖ ਅੰਬ ਦੇਖ ਤੂੰ।
ਚਲੋ ਓਕੇ।
ਕਿਉਂ ਬਣਦੀ ਗੱਲ ਮੁੰਡਾ ਆਪਣਾ ਬੇਲੀ ਤੇ ਨੇ ਆਵਾਜ਼ ਮਾਰ ਕੇ ਦਿੱਤੇ।
ਬਹੁਤ ਸੋਹਣੇ, ਹਾਂਜੀ। ਚੂਪਣ ਵਾਲੇ।
ਅੱਜ ਸਬਜ਼ੀ ਨਹੀਂ ਮਿਲੀ ਉਹਨੂੰ, ਕਿਉਂਕਿ ਸਬਜ਼ੀ ਬਈ ਬਹੁਤ ਘਟ ਗਈ ਆ, ਸਬਜ਼ੀ ਤਾਂ ਖਤਮ ਹੋ ਗਈ ਆ।
ਅੱਛਾ। ਹੂੰ। ਹੂੰ, ਹੈ ਹੀ ਨਹੀਂ ਸਬਜ਼ੀ ਨਾ।
ਤੇ ਉਹ ਕਹਿੰਦਾ ਅੱਜ ਅੰਬ ਹੀ ਮਿਲੇ ਤੇ ਅੰਬ ਸੋਹਣੇ ਆ ਵੀ ਲੈ ਜਾ, ਮਿੱਠੇ ਬਹੁਤ ਆ, ਕਹਿੰਦਾ ਖਾ ਕੇ ਵੇਖ ਲੈਣ ਪਹਿਲਾਂ।
ਅੰਬ ਬਹੁਤ ਸੋਹਣੇ।
ਮੈਂ ਚੱਲ ਅੱਜ ਲੈ ਜਾਂਦੇ, 100 ਦੇ ਲਿਆਂਦੇ 2.5 ਕਿੱਲੋ।
ਹਾਂਜੀ।
ਠੀਕ ਆ।
2.5 ਕਿੱਲੋ ਜਮਾਂ ਸਹੀ ਮਿਲ ਗਏ।
ਕੀ ਹੈ ਇਹਦੇ ਚ ਦੱਸੋ ਖਾਂ?
ਅਮਰੂਦ।
ਅਮਰੂਦ? ਅਮਰੂਦ ਗੈਸ ਕਰੋ, ਖੁਸ਼ੀ ਗੈਸ ਕਰੇ,
ਆ ਹਰਾ ਹਰਾ।
ਗੈਸ ਕਰੋ, ਗੈਸ ਕਰੋ।
ਸਬਜ਼ੀ ਆ। ਸਬਜ਼ੀ।
ਚਲ ਦੇਖ ਲਾ।
ਕੀ ਆ? ਅੰਬ।
ਹਾਂ, ਫੇਵਰੇਟ ਆ ਨਾ?
ਦੂਸਰਾ ਵਾਲਾ। ਹਾਂਜੀ।
ਫੇਵਰੇਟ ਆ ਨਾ? ਚਲੋ। ਕਿੰਨਾ ਗੱਜਦਾ ਸੀ ਹਨਾ। ਮੈਂ ਹੁਣੇ ਖੇਤ ਗਿਆ ਸੀ ਬਈ, ਇੰਨਾ ਬੱਦਲ ਗੱਜਦਾ ਸੀ, ਐਂ ਲੱਗਦਾ ਸੀ ਹੁਣ ਵੀ ਆਇਆ, ਪਰ ਫੇਰ ਇਧਰਲੀ ਸਾਈਡ ਨੂੰ ਨਿਕਲ ਗਿਆ। ਹੁਣ ਵਿੱਚ ਧੁੱਪ ਕੱਢ ਦਿੰਦਾ। ਅੱਜ ਸਾਰੀ ਦਿਹਾੜੀ ਸ਼ਰਾਟੇ ਹੀ ਪਏ ਜਿਵੇਂ ਸਾਉਣ ਚ ਪੈਂਦੇ ਹੁੰਦੇ ਆ। ਇਹ ਕੀ ਬਣਾਤਾ?
ਵਾਲ ਤੇ ਲਾਉਣ ਵਾਸਤੇ।
ਹਾਂ, ਇੰਨਾ ਸੋਹਣਾ ਆ।
ਹਾਂਜੀ।
ਵੇਖੋ ਬਈ ਸਾਡੀ ਖੁਸ਼ ਦੀ ਡਰਾਇੰਗ। ਇਹ ਅੱਗੇ ਵੀ ਕਈ ਚੀਜ਼ਾਂ ਤੁਹਾਨੂੰ ਦਿਖਾਉਣ ਵਾਲੀਆਂ, ਬਹੁਤ ਚੀਜ਼ਾਂ ਬਣਾਉਂਦੀ ਹੈ ਡਰਾਇੰਗ ਦੀਆਂ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਇਹਨੇ।
ਪਿੱਛੋਂ ਹੈ।
ਗੱਤੇ ਗੁੱਤੇ ਲਾ ਗਿਆ। ਇਹਨੂੰ ਵੀ ਡਰਾਇੰਗ ਦਾ ਬਹੁਤ ਸ਼ੌਂਕ ਆ।
ਆ ਵੇਖੋ ਐ ਜੋ ਲੱਗੂ।
ਏਦਾਂ ਲੱਗੂ ਕੰਧ ਤੇ।
ਹਾਂਜੀ।
ਲਓ ਵੀ ਅੱਜ ਕਿੰਨਾ ਸੋਹਣਾ ਵਿਊ ਆ ਰਿਹਾ ਵੀ ਸਾਡੇ ਪਿੰਡ ਦਾ। ਵਿਊ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਚੱਲ ਲਾ ਜ਼ੋਰ, ਆ ਜਾ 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 ਆ ਜਾ।
ਚੱਲ
ਰਾਣੀ ਇੰਦਰ।
ਮੈਂਕੂ, ਆ ਜਾ, ਆ ਜਾ, ਆ ਜਾ, ਆ ਜਾ। ਚੱਲ, ਚੱਲ, ਚੱਲ। ਜੀਭ ਕੱਢਦਾ ਉਹ ਬੀਬੀ ਤੱਡੀ ਜਾਂਦਾ, ਉਹ ਬੀਬੂ ਤੱਡੀ ਜਾਂਦਾ, ਤੁੱਤਾ ਆ ਤਾਤਾ ਦਾ। ਆ ਜਾ, ਆ ਜਾ ਕਾਕੇ, ਫੇਰ ਆ ਜਾ, ਆ ਜਾ, ਆ ਜਾ। ਓਏ ਹੈਲੋ, ਲੈ ਸੋਚੀਂ ਪੈ ਗਿਆ ਜੀ, ਸੋਚੀਂ ਪੈ ਗਿਆ ਸੀ। ਉਹ ਤੇਰੀ, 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 ਫੋਨ ਫੜ ਲਿਆ, ਫੋਨ ਫੜ ਲਿਆ। ਆ ਜਾ, ਆ ਜਾ, ਆ ਜਾ, ਆ ਜਾ। ਫੜੋ, ਫੜੋ, ਫੜੋ। ਇੱਧਰ ਨੂੰ ਢਾਲ ਸੀ ਨਾ, ਉੱਧਰ ਨੂੰ ਤਾਂ ਲੈ ਗਿਆ। ਆਪੇ ਆਊਗਾ, ਆਪੇ, ਤੂੰ ਨਾ ਧੱਕਾ ਨਾ ਲਾ, ਆਪੇ ਤੋਰੂਗਾ, ਤੂੰ ਪਿੱਛੇ ਹਟ ਜਾ। ਆ ਜਾ, ਆ ਜਾ, ਆ ਜਾ, ਆ ਜਾ, ਜ਼ੋਰ ਲਾ, ਜ਼ੋਰ ਲਾ।
ਉਹ ਤੇਰੇ ਵੱਲ ਵੇਖਣ ਲੱਗ ਜਾਂਦਾ।
ਹਾਂ, ਹੁਣ ਤੋਰੂਗਾ। ਥੱਕ ਗਿਆ, ਥੱਕ ਗਿਆ, ਇੰਨੇ ਨਾਲ ਹੀ ਬੱਸ ਹੋ ਗਈ ਇਹਦੀ। ਆ ਪੈ ਗਈ ਖੱਲੀ। ਓ ਵੈਰੀ ਗੁੱਡ ਤੇਰੇ। ਏ ਬਗਰਾੜੀ। ਹਾਂ ਬਾਈ। ਲਓ ਜੀ, ਸਾਡੀ ਕ੍ਰਿਕਟ ਦੀ ਟੀਮ ਆ ਇਹ, ਛੋਟੀ ਜਿਹੀ ਕ੍ਰਿਕਟ ਦੀ ਟੀਮ ਆ। ਵੇਖੋ ਕਿੰਨੇ ਚੌਕੇ ਤੇ ਕਿੰਨੇ ਛੱਕੇ ਲਾਉਂਦੇ ਆ। ਹਾਂਜੀ, ਕਿਵੇਂ? ਚੱਲ ਬਈ। ਨਾ, ਬਾਲ ਹੀ ਨਹੀਂ ਸਹੀ ਪਾਉਂਦਾ ਬਾਈ। ਹਾਂ, ਬੋਲਿੰਗ ਨਹੀਂ ਸਹੀ ਹੈਗੀ, ਟੱਪੇ ਵਾਲੀ ਪਾ। ਅੱਗੇ ਟੱਪੇ ਵਾਲੀਆਂ ਚੱਲਦੀਆਂ ਹੁੰਦੀਆਂ ਸੀ। ਓ ਵੈਰੀ ਗੁੱਡ, ਆ ਤੇਰੀ ਲੱਕੜ ਹੀ ਡੱਕ ਗਈ। ਛੱਕਾ ਸੀ। ਛੱਕਾ ਲੱਗ ਗਿਆ, ਛੱਕਾ ਲੱਗ ਗਿਆ, ਛੱਕਾ। ਉਮੀਦ ਅੱਜ ਵੀ ਹੈਗੀ ਆ ਰਾਤ ਨੂੰ, ਇੱਧਰਲੀ ਸਾਈਡ ਬੱਦਲ ਬਣਿਆ ਅੱਜ। ਵੈਸੇ ਲਹਿੰਦੇ ਪੰਜਾਬ ਚੋਂ, ਯਾਨੀ ਕਿ ਪਾਕਿਸਤਾਨ ਚੋਂ ਬੱਦਲ ਬਣਨਾ ਰਾਤ ਨੂੰ। ਉਮੀਦ ਹੈਗੀ ਆ, ਵੇਖੋ ਰਾਤ ਨੂੰ ਆਉਂਦਾ ਕਿ ਸਵੇਰੇ ਆਉਂਦਾ। ਤੇ ਹਵਾ ਵੀ ਬਈ ਚੱਲੀ ਜਾਂਦੀ ਆ ਤੇ ਮੌਸਮ ਪੂਰਾ ਠੰਡਾ ਬਈ, ਠੰਡ ਲੱਗਣ ਲੱਗ ਪਈ। ਵਾਕਿਆ ਹੀ ਰੱਬ ਦੇ ਰੰਗ ਨਿਆਰੇ ਆ, ਕਦੇ ਧੁੱਪਾਂ ਤੇ ਕਦੇ ਪਾਲੇ ਆ। ਵੇਖ ਲਓ, ਕੱਲ੍ਹ ਜੀ ਐਂ ਕਰਦਾ ਸੀ ਵੀ ਪਤਾ ਨਹੀਂ ਇੰਨੀ ਗਰਮੀ ਆ, ਤੇ ਅੱਜ ਉਹੀ ਮੌਸਮ ਠੰਡਾ ਹੋਇਆ ਪਿਆ। ਅੱਜ ਏਸੀ ਵੀ ਸਾਰੇ ਬੰਦ ਆ। ਰੱਬ ਆ, ਮੈਂ ਅੱਗੇ ਵੀ ਆਹਨਾ ਹੁੰਦਾ, ਇਹ ਕੁਦਰਤ ਆ, ਰੱਬ ਸਾਰਾ ਕੁਝ ਕਰ ਸਕਦਾ। ਠੰਡ ਗਰਮੀ ਉਹਦਾ ਕੰਮ ਕਰਨਾ, ਗਰਮੀ ਪਾਉਣੀ ਠੰਡ, ਤੇ ਪੂਰੀ ਠੰਡ ਹੋਈ ਪਈ ਆ। ਹਾਂਜੀ ਉਸਤਾਦ ਜੀ, ਆ ਗਈ ਰੋਟੀ? ਅੱਜ ਕੀ ਬਣਾਇਆ?
ਰਾਜਮਾਂਹ।
ਚਲੋ ਲਓ ਜੀ, ਅੱਜ ਰਾਜਮਾਂਹ ਬਣਾਏ ਆ, ਨਾਲ ਖਾਵਾਂਗੇ ਮੈਂਗੋ।
ਹੈਂ?
ਦਹੀਂ ਚਾਰ।
ਨਹੀਂ, ਚਾਰ ਨਹੀਂ ਲੈਣਾ। ਅੱਜ ਸਮੋਸੇ ਖਾਧੇ ਤੇ ਭੁੱਖ ਲੱਗੀ ਵੈਸੇ ਘੱਟ ਹੀ, ਪਰ ਦੋ ਚਾਰ ਫੁਲਕੇ ਖਾ ਲੈਂਦੇ ਆ। ਤੇ ਬਾਕੀ ਮੌਸਮ ਪੂਰਾ ਠੰਡਾ। ਅੱਜ ਤਾਂ ਐਂ ਜੀ ਕਰਦਾ ਭਾਵੇਂ ਏਸੀ 'ਚ ਨਾ ਹੀ ਜਾਈਏ, ਹਨਾ?
ਹਾਂ, ਠੰਡੀ ਹਵਾ।
ਅੱਜ ਤਾਂ ਇੱਥੇ ਹੀ ਮੌਸਮ ਠੰਡਾ ਠੰਡਾ ਹੋਇਆ ਪਿਆ, ਪੱਖਾ ਚੱਲਦਾ, ਨਹੀਂ ਤਾਂ ਇੱਥੇ ਤਾਂ ਵੜਨ ਨੂੰ ਜੀ ਨਹੀਂ ਕਰਦਾ। ਮੈਂ ਨਿੱਤ ਅਸੀਂ ਉਹ ਬਾਹਰ ਹੀ ਮੇਜ਼ ਡਾਹ ਕੇ ਤੇ ਬਾਹਰ ਹੀ ਰੋਟੀ ਖਾਂਦੇ ਹੁੰਦੇ ਆ। ਤੇ ਇੱਕ ਸਾਡਾ ਇਹ ਆ ਵੀ ਅਸੀਂ ਰੋਟੀ ਓਨਾ ਚਿਰ, ਮੈਂ ਥੋੜ੍ਹਾ ਜਿਹਾ ਅੱਜ ਲੇਟ ਹੋ ਗਿਆ, ਹੁਣ ਤਾਂ ਟਾਈਮ 8 ਵੱਜ ਗਏ, 8:15 ਵੱਜ ਗਏ ਹਾਂ ਪੂਰੇ। ਤੇ ਅੱਜ ਮੈਂ ਹੋ ਗਿਆ ਲੇਟ, ਜਿੰਨਾ ਚਿਰ ਮੈਂ ਨਹੀਂ ਆਉਂਦਾ ਤੇ ਰੋਟੀ ਨਹੀਂ ਖਾਂਦੇ। ਕਿ ਨਹੀਂ ਉਸਤਾਦ?
ਸਾਨੂੰ ਸਵਾਦ ਹੀ ਨਹੀਂ ਲੱਗਦੀ।
ਹਾਂ, ਬੱਚੇ ਵੀ ਨਹੀਂ ਖਾਂਦੇ। ਮੈਂ ਇਹਨਾਂ ਨੂੰ ਇਹ ਆਹਨਾ ਹੁੰਦਾ ਵੀ ਤੁਸੀਂ ਰੋਟੀ ਖਾ ਲਓ, ਰੋਟੀ ਖਾ ਲਓ। ਪਰ ਇਹ ਕਹਿੰਦੇ ਭਾਵੇਂ 9 ਵਜਣ, 9:30, ਵੀ ਸਾਨੂੰ ਇਕੱਠਿਆਂ ਨੂੰ ਸਵਾਦ ਰੱਖ ਕੇ ਹੀ ਜਾਣੀ ਰੋਟੀ ਖਾਂਦੇ ਹੁੰਦੇ ਆ।
ਕੋਈ 10 ਵੱਜ ਜਾਣ ਸਾਨੂੰ।
ਇਹ ਸਾਡਾ ਦਿਲ ਆ ਗਿਆ, ਖਾਈਏ।
ਹਾਂਜੀ।
ਜਿੰਨੀ ਮਰਜ਼ੀ ਭੁੱਖ ਲੱਗੀ ਹੋਵੇ, ਮੇਰੇ ਨਾਲ ਹੀ ਖਾਣੀ ਹੁੰਦੀ ਹੈ ਨਾ। ਜਿੰਨਾ ਚਿਰ ਡੈਡੀ ਨਹੀਂ ਆਉਂਦਾ, ਜੇ ਮੈਂ ਖੇਤ ਖੂਤ ਵੀ ਲੇਟ ਹੋ ਜਾ ਤਾਂ ਵੀ ਮੇਰੇ ਨਾਲ ਹੀ ਖਾਣਗੀਆਂ। ਚਲੋ ਕਰੋ ਫਿਰ ਸ਼ੁਰੂ, ਬਾਬੇ ਦਾ ਨਾਮ ਲੈ ਕੇ।
ਸਵਾਦ ਹੀ ਤੇਰੇ ਨਾਲ ਲੱਗਦੀ।
ਅਸੀਂ ਐਂ ਇਕੱਠੀਆਂ ਹੀ ਰੋਟੀਆਂ ਲੈ ਆਉਂਦੇ ਹੁੰਦੇ ਆ। ਜੇ ਮੇਰਾ ਮੂਡ ਕਰੇ, ਜਿਵੇਂ ਸਵੇਰੇ ਜੇ ਮੈਂ ਗਰਮ ਗਰਮ ਖਾਣੀ ਹੋਵੇ ਤਾਂ ਮੈਂ ਉੱਥੇ ਬੈਠ ਕੇ ਖਾ ਲੈਂਦਾ। ਉਸਤਾਦ ਜੀ ਪਕਾ ਕੇ ਮੈਨੂੰ ਫੜਾਈ ਜਾਂਦੇ ਰਹਿੰਦੇ ਆ, ਕਿਉਂਕਿ ਬੱਚੇ ਵੇਲੇ ਨਾਲ ਹੀ ਚਲੇ ਜਾਂਦੇ ਆ। ਇਸ ਵੇਲੇ ਦਾ ਖਾਣਾ ਅਸੀਂ ਇਕੱਠੇ ਹੀ ਖਾਂਦੇ ਆ। ਤੇ ਬਾਬਾ ਇਸੇ ਤਰ੍ਹਾਂ ਹੀ ਅਸੀਂ ਖਾਂਦੇ ਰਹੀਏ ਤੇ ਕਿਸੇ ਦੀ ਨਜ਼ਰ ਨਾ ਲੱਗੇ ਤੇ ਬਾਬਾ ਮਿਹਰ ਕਰੇ।
ਦੁਪਹਿਰੇ ਵੀ ਇਕੱਠੇ।
ਦੁਪਹਿਰੇ ਵੀ ਇਕੱਠੇ ਖਾਈਦੀ ਆ, ਰਾਤ ਨੂੰ ਵੀ ਇਕੱਠੇ ਖਾਈਦੀ ਆ। ਤੇ ਬਾਬਾ ਇਸੇ ਤਰ੍ਹਾਂ ਹੀ ਤਰੱਕੀਆਂ ਤੇ ਪਿਆਰ ਬਣਾਈ ਰੱਖੇ। ਤੇ ਬਾਕੀ ਜਿਉਂਦੇ ਵਸਦੇ ਰਹੋ। ਜਿੰਨਾ ਕੁ ਵਲੌਗ ਬਣਿਆ ਓਨਾ ਕੁ ਤੁਹਾਡੇ ਸਾਹਮਣੇ ਪੇਸ਼ ਕਰਤਾ। ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਛੇਤੀ ਛੇਤੀ 50,000 ਕੰਪਲੀਟ ਕਰ ਦਿਓ ਤੇ ਫਿਰ ਆਪਾਂ ਤੁਹਾਡੇ ਨਾਲ ਇੱਕ ਚੈਲੰਜ ਖੇਡਾਂਗੇ। ਉਹ 50,000 ਜਦੋਂ ਕੰਪਲੀਟ ਹੋ ਗਿਆ ਤੇ ਫਿਰ ਜਿਹਦੀਆਂ ਅਗਲੀਆਂ ਵੀਡੀਓ ਹੋਣਗੀਆਂ ਉਹਨਾਂ 'ਚ ਜ਼ਰੂਰ ਦੱਸਾਂਗੇ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਤੇ ਸਾਰਿਆਂ ਦੀ ਫੈਮਿਲੀ ਖੁਸ਼ ਰਵੇ ਤੇ ਸਾਰੇ ਇਕੱਠੇ ਰਿਹਾ ਕਰੋ, ਰਲ ਮਿਲ ਕੇ ਰਿਹਾ ਕਰੋ। ਤੇ ਇੱਥੋਂ ਕੁਛ ਨਹੀਂ ਲੈ ਜਾਣਾ ਦੁਨੀਆ ਤੇ, ਪਿਆਰ, ਮੁਹੱਬਤ, ਏਕਾ, ਇਤਫਾਕ ਰਹਿ ਜਾਣਾ। ਬਾਕੀ ਸਾਰਾ ਕੁਛ ਨਾਲ ਨਹੀਂ ਜਾਣਾ, ਪਿਆਰ ਮੁਹੱਬਤ ਹੀ ਜਾਣਾ। ਜੋ ਦੁਨੀਆ ਤੋਂ ਜਾਵਾਂਗੇ ਤਾਂ ਬੰਦਾ ਯਾਦ ਕਰੇ ਕਿ ਬੰਦਾ ਕੋਈ ਹੁੰਦਾ ਸੀ। ਤੇ ਬਾਕੀ ਜਿਉਂਦੇ ਵਸਦੇ ਰਹੋ। Bye bye.